ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਅਸੀਂ ਉਸ ਪੁਲ ਤੋਂ ਗੁਜ਼ਰਦੇ ਹੋਏ ਜਾ ਰਹੇ ਸੀ, ਅਸੀਂ ਦੇਖਿਆ ਇੱਕ ਕਾਹੀ ਦੇ ਬੂਟੇ, ਜਿਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਗੁਰੂ ਪਾਤਸ਼ਾਹ ਜੀ ਨੇ ਬਾਰਾਂ ਮਾਹ ਤੁਖਾਰੀ ਰਾਗ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿੰਦੇ ਨੇ, ਝੂਠ ਵਿਗੂਤੀ ਤਾ ਪਿਰ ਮੋਤੀ, ਕੂਕੈ ਕਾਹ ਸੇ ਫੂਲੇ, ਆਗੇ ਘਾਮ ਪਿੱਛੇ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਜੀਵ ਇਸਤਰੀ ਕਹਿ ਰਹੀ ਹੈ, ਝੂਠ ਵਿਗੂਤੀ, ਮੈਂ ਝੂਠ ਦੇ ਵਿੱਚ ਮਾਇਆ ਵਿੱਚ ਰਚ ਗਈ, ਸੱਚ ਨੂੰ ਭੁੱਲ ਗਈ। ਤਾਂ ਪਿਰ ਮੋਤੀ, ਮੇਰੇ ਤੋਂ ਪਰਮਾਤਮਾ, ਪਿਰ ਮਤਲਬ ਪਰਮਾਤਮਾ ਮੇਰੇ ਤੋਂ ਦੂਰ ਹੋ ਗਿਆ। ਔਰ ਹਾਲਤ ਦੱਸੀ, ਬਿਆਨ ਕੀਤੀ, ਕੂਕੈ ਕਾਹ ਸੇ ਫੂਲੇ। ਅੱਸੂ ਤੇ ਕੱਤਕ ਦੇ ਵਿੱਚ ਇਹ ਜਿਹੜੇ ਫੁੱਲ ਨੇ ਬਹੁਤ ਲੱਗਦੇ ਨੇ ਕਾਹੀ ਦੇ ਉੱਪਰ, ਦਰਿਆ ਦੇ ਕੰਢਿਆਂ ਦੇ ਉੱਪਰ ਪਿਲਛੀ ਤੇ ਇਹ ਕਾਹੀ ਹੁੰਦੀ ਹੈ, ਇਹਦੇ ਉੱਪਰ ਕਾਹੀ ਉੱਪਰ ਫੁੱਲ ਆ ਜਾਂਦੇ ਨੇ। ਕੁਝ ਸਮੇਂ ਬਾਅਦ ਇਹੀ ਫੁੱਲ ਫੁੱਲ ਜਦੋਂ ਤੇਜ਼ ਹਵਾ ਚੱਲੇਗੀ, ਸੁੱਕਣ ਹੋਣ ਕਰਕੇ ਉੱਡ ਜਾਣਾ ਇਹਨਾਂ ਨੇ। ਇਸੇ ਪ੍ਰਕਾਰ ਬੰਦੇ ਦੀ ਸਰੀਰ ਦੀ ਹਾਲਤ ਹੈ। ਬੰਦੇ ਦੇ ਸਰੀਰ ਦੇ ਉੱਪਰ ਜਿਹੜੇ ਚਿੱਟੇ ਕੇਸ ਆ ਰਹੇ ਨੇ, ਹੈਨਾ, ਬਾਬਾ ਜੀ ਕਹਿੰਦੇ ਨੇ, ਦੇਖ ਫਰੀਦਾ ਜੂਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛੇ ਰਿਆ ਦੂਰ। ਫਿਰ ਬੰਦੇ ਦੀ ਜਵਾਨੀ ਨੇ ਢਲ ਜਾਣਾ, ਜਰ ਆਈ ਜੋਬਨ ਹਾਰਿਆ। ਆਗੇ ਘਾਮ ਪਿੱਛੇ ਰੁੱਤ ਜਾਡਾ। ਜਿਹੜੇ ਇਨਸਾਨ ਦੀ ਜਵਾਨੀ ਸੀ, ਉਹਦੀ ਸ਼ਕਤੀ ਸੀ, ਉਹਦਾ ਬਲ ਸੀ, ਉਹ ਅੱਗੇ ਨੂੰ ਲੰਘ ਚੁੱਕਿਆ। ਹੁਣ ਪੱਲੇ ਸਿਰਫ ਬੁਢਾਪਾ ਰਹਿ ਗਿਆ, ਕਾਂਬਾ ਰਹਿ ਗਿਆ, ਕਿਉਂਕਿ ਸਰੀਰ 'ਚ ਤਾਕਤ ਨਹੀਂ ਬਚੀ, ਸਰੀਰ 'ਚ ਜਾਨ ਨਹੀਂ ਬਚੀ। ਇਹਦੇ ਲਈ ਐਗਜ਼ਾਮਪਲ ਦੇ ਰਹੇ ਨੇ, ਆਗੇ ਘਾਮ ਪਿੱਛੇ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਇਸੇ ਚੀਜ਼ ਨੂੰ ਦੇਖਦੇ ਹੋਏ, ਸਰੀਰ ਦੀ ਕਮਜ਼ੋਰੀ ਨੂੰ ਵੇਖਦੇ ਹੋਏ, ਹੁਣ ਸਰੀਰ ਕੰਮ ਨਹੀਂ ਕਰਦਾ ਤੇ ਜਿਹੜਾ ਮਨ ਹੈ ਨਾ ਉਹ ਕਲਪਤ ਹੋ ਰਿਹਾ। ਮਨ ਜਿਹੜਾ ਹੈ ਉਹ ਵਿਰਲਾਪ ਕਰ ਰਿਹਾ ਹੈ, ਕਿਉਂਕਿ ਮਨ ਹੁਣ ਉਹ ਦੁਬਾਰਾ ਸ਼ਕਤੀ ਚਾਹੁੰਦਾ, ਸ਼ਕਤੀ ਉਹ ਮਿਲ ਨਹੀਂ ਪਾ ਰਹੀ। ਐਸੇ ਰੱਬ ਦੇ ਕੋਤਕ ਨੂੰ ਦੇਖ ਕੇ ਮਨ ਪਰੇਸ਼ਾਨ ਹੋਇਆ ਪਿਆ, ਮਨ ਡੋਲਿਆ ਪਿਆ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਦੋਂ ਤੱਕ ਸਾਡੀ ਜ਼ਿੰਦਗੀ 'ਚ ਜਾਨ ਪ੍ਰਾਨ ਨੇ, ਅਸੀਂ ਨੇਕ ਅਮਲ ਕਰੀਏ। ਜ਼ਿੰਦਗੀ ਦੇ ਵਿੱਚ ਜਿਉਂਦਿਆਂ ਜਿਉਂਦਿਆਂ ਚੰਗੇ ਕਰਮ ਕਰ ਲੈਣੇ ਚਾਹੀਦੇ ਨੇ। ਜਵਾਨੀ ਮਾਣਦਿਆਂ ਹੋਇਆਂ ਚੰਗੇ ਕਰਮ ਕਰਨੇ ਚਾਹੀਦੇ ਨੇ, ਰੱਬ ਦੀ ਭਗਤੀ ਕਰਨੀ ਚਾਹੀਦੀ ਹੈ, ਸਿਮਰਨ ਬੰਦਗੀ ਕਰਨੀ ਚਾਹੀਦੀ ਹੈ। ਤੇ ਦੂਜੇ ਪਾਸੇ ਸਿੱਖ ਇਤਿਹਾਸ ਵਿੱਚ ਵੀ ਇਸ ਕਾਹੀ ਦਾ ਜ਼ਿਕਰ ਆਇਆ। ਜਦੋਂ ਗੁਰੂ ਪਾਤਸ਼ਾਹ ਜੀ ਰਾਏਕੋਟ ਪਹੁੰਚੇ ਸੀ, ਰਾਏ ਕੱਲੇ ਦੇ ਕੋਲ ਨੂਰਾ ਮਾਹੀ ਸੁਨੇਹਾ ਲੈ ਕੇ ਆਇਆ। ਗੁਰੂ ਸਾਹਿਬ ਜੀ ਨੇ ਜਦੋਂ ਪੁੱਛਿਆ ਮੇਰੇ ਬੱਚੇ ਕਿੱਥੇ ਨੇ ਤੇ ਮਾਤਾ ਗੁਜਰ ਕੌਰ ਕਿੱਥੇ, ਪਰਿਵਾਰ ਕਿੱਥੇ ਹੈ ਮੇਰਾ, ਤੇ ਉਹਨੇ ਦੱਸਿਆ ਕਿ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਹੁਣ ਇਸ ਦੁਨੀਆ ਤੇ ਨਹੀਂ ਰਹੇ। ਗੁਰੂ ਸਾਹਿਬ ਜੀ ਨੇ ਆਪਣਾ ਤੀਰ ਕੱਢਿਆ, ਤੀਰ ਕੱਢ ਕੇ ਤੇ ਇਸੇ ਹੀ ਕਾਹੀ ਦੇ ਬੂਟੇ ਨੂੰ ਤੀਰ ਦੇ ਨਾਲ ਪੁੱਟਤਾ ਤੇ ਉੱਥੇ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ, ਮੁਗਲਾਂ ਦੀ ਜੜ ਪੁੱਟੀ ਗਈ। ਥੋੜੇ ਸਮੇਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਆਇਆ ਔਰ ਸੱਚ ਵਿੱਚ ਮੁਗਲਾਂ ਦੀ ਜੜ ਪੁੱਟੀ ਗਈ। ਮਿਸਟਰ ਹਡਸਨ ਨੇ ਚੱਕ ਕੇ ਜਿਹੜਾ ਸਭ ਤੋਂ ਲਾਸਟ ਮੁਗਲ ਐਮਪਾਇਰ ਸੀ, ਉਸ ਨੂੰ ਰੰਗੂਨ ਦੀ ਜੇਲ੍ਹ ਵਿੱਚ ਬੰਦ ਕਰਤਾ ਤੇ ਉਹਦੇ ਵਿੱਚ ਉਹਦੀ ਪਚਾਸੀ ਸਾਲ ਦੀ ਉਮਰ ਵਿੱਚ ਲਾਸ਼ ਬਾਹਰ ਆਈ। ਬਾਬਰ ਤੋਂ ਇਹ ਮੁਗਲ ਵੰਸ਼ ਚੱਲਿਆ ਸੀ। ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਤੇ ਸਾਨੂੰ ਇਸ ਕਾਹੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸਿੱਖਿਆ ਇਹ ਲੈਣੀ ਚਾਹੀਦੀ ਹੈ, ਜਿਸ ਪ੍ਰਕਾਰ ਮਨੁੱਖ ਦੇ ਧੌਲੇ ਜਦੋਂ ਆ ਜਾਂਦੇ ਨੇ ਤੇ ਅੱਗੇ ਹੁਣ ਜਿਹੜਾ ਉਹ ਸਮਾਂ ਨਹੀਂ ਬਚਿਆ, ਹੁਣ ਜਿਹੜਾ ਸਮਾਂ ਹੈ ਉਹ ਚੰਗੇ ਕਰਮ ਕਰ ਲੈਣੇ ਚਾਹੀਦੇ ਨੇ। ਆਪਣਾ ਜਿਹੜੀ ਰਹਿੰਦੀ ਖੁੰਦੀ ਜ਼ਿੰਦਗੀ ਹੈ, ਉਹਨੂੰ ਵਧੀਆ ਤਰੀਕੇ ਨਾਲ ਬਤੀਤ ਕਰ ਲੈਣੀ ਚਾਹੀਦੀ ਹੈ, ਜੋ ਕਿ ਸਾਡਾ ਪਰਮਾਤਮਾ ਦੇ ਮਾਰਗ ਦੇ ਵਿੱਚ ਅੱਗੇ ਜਾਣਾ, ਸਾਡਾ ਇਹ ਰਸਤਾ ਸਾਡਾ ਸਫਲ ਹੋ ਸਕੇ। ਜਿਸ ਵਾਸਤੇ ਅਸੀਂ ਇਸ ਦੁਨੀਆ ਦੇ ਵਿੱਚ ਆਏ ਹਾਂ, ਉਹ ਸਾਡਾ ਕਾਰਜ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।